ਅੱਜ ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਚੇਤਨਪੁਰਾ ਦੇ ਵਿੱਚ ਖਲੋਤੇ ਹਾਂ। ਅੱਜ ਅਸੀਂ ਤਿੰਨ ਜਿਹੜੇ ਛੋਟੇ ਹਸਪਤਾਲ ਅੱਠ ਬੈੱਡਾਂ ਦੇ, ਉਹ ਅਸੀਂ ਗੱਗੋਮਾਹਲ, ਸੁਧਾਰ ਤੇ ਚੇਤਨਪੁਰਾ ਦੇ ਵਿੱਚ ਸ਼ੁਰੂ ਕੀਤੇ ਆ। ਇਹਨਾਂ ਦਾ ਕੰਮ ਵੀ ਅੱਜ ਹੀ ਸ਼ੁਰੂ ਹੋ ਗਿਆ, ਸਾਰਿਆਂ ਦੇ ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਇੱਕ ਕਰੋੜ ਦਸ ਲੱਖ ਰੁਪਈਆ ਜਿਹੜਾ ਚੇਤਨਪੁਰੇ ਵਾਲੇ ਇਸ ਹਸਪੀਟਲ ਤੇ ਲੱਗਣਾ। ਅੱਠ ਕਮਰੇ ਬਣਨਗੇ, ਸਭ ਕੁਝ ਬਣੂਗਾ, ਇੱਥੇ ਲੈਬ ਵਗੈਰਾ, ਡਾਕਟਰ ਵਗੈਰਾ, ਹਰ ਚੀਜ਼ ਹੋਊਗੀ। ਔਰ ਇਹ ਜਿਹੜਾ ਹਸਪੀਟਲ ਹੈ ਜਿੱਥੇ ਆਪਾਂ ਬਣਾ ਰਹੇ ਹਾਂ, ਇਹ ਨਾਲ ਹੀ ਇੱਧਰ ਪਠਾਨ ਨੰਗਲ ਆ, ਦੂਜੇ ਪਾਸੇ ਸੰਤੂ ਨੰਗਲ ਆ, ਇੱਧਰ ਮੱਝੂਪੁਰਾ, ਕੰਦੋਵਾਲੀ, ਸਾਡਾ ਜਗਦੇਵ ਕਲਾਂ, ਲਸ਼ਕੀ ਨੰਗਲ, ਇਹ ਸਭ ਪਿੰਡ ਨਾਲ ਨਾਲ ਆ। ਸਾਰੇ ਪਿੰਡਾਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੋਊਗੀ। ਨਾਲ ਹੀ ਅਸੀਂ ਇਸ ਪਿੰਡ ਨੂੰ ਪਲੇ ਗਰਾਊਂਡ ਵਾਸਤੇ ਚੇਤਨਪੁਰੇ ਨੂੰ ਸਤਾਰਾਂ ਲੱਖ ਰੁਪਈਆ ਜਿਹੜਾ ਉਹ ਦਿੱਤਾ। ਵੀਹ ਲੱਖ ਰੁਪਈਆ ਜਿਹੜਾ ਉਹ ਅਸੀਂ ਦਿੱਤਾ ਇੱਥੇ ਪੰਚਾਇਤ ਘਰ ਵਾਸਤੇ। ਸੋ ਕਿਉਂਕਿ ਸਾਡੇ ਇਲਾਕੇ ਦਾ ਬੜਾ ਹਿਸਟੋਰੀਕਲ ਪਿੰਡ ਹੈ, ਕਾਮਰੇਡ ਸੋਹਣ ਸਿੰਘ ਜੋਸ਼ ਜੀ ਦਾ ਪਿੰਡ ਹੈ ਔਰ ਰੋਡ ਦੇ ਉੱਤੇ ਹੈ, ਬੜੇ ਸੂਝਵਾਨ ਪੜ੍ਹੇ ਲਿਖੇ ਬੰਦੇ ਇਸ ਪਿੰਡ ਦੇ। ਇਸ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵੀ ਪਹਿਲਾਂ ਅਸੀਂ ਬਹੁਤ ਵਿਕਾਸ ਕੀਤਾ ਤੇ ਹੁਣ ਵੀ ਅਸੀਂ ਸਰਦਾਰ ਬਲਦੇਵ ਸਿੰਘ ਬੱਬੂ ਚੇਅਰਮੈਨ ਜੀ ਤੇ ਸਾਡੇ ਜਸਬੀਰ ਸਿੰਘ ਰਾਜਾ ਸਰਪੰਚ ਜੀ, ਇਹਨਾਂ ਦੀ ਅਗਵਾਈ ਵਿੱਚ ਪਿੰਡ ਦੀ ਹਰ ਤਰ੍ਹਾਂ ਦਾ ਜਿਹੜਾ ਉਹ ਡਿਵੈਲਪਮੈਂਟ ਜਿਹੜੀ ਕਰਾ ਰਹੇ ਹਾਂ। ਸੋ ਮੈਨੂੰ ਲੱਗਦਾ ਕਿ ਹਲਕੇ ਵਿੱਚ ਤਿੰਨ ਹਸਪਤਾਲ ਜਿਹੜੇ ਮਾਨ ਸਾਹਿਬ ਨੇ ਦਿੱਤੇ ਆ, ਇਹਦੇ ਨਾਲ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਸਿਹਤ ਸਹੂਲਤਾਂ ਉਹ ਹੋਣਗੀਆਂ। ਮਾਨ ਸਾਹਿਬ ਦੀ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਸਹੂਲਤਾਂ ਵੱਲ ਖਾਸ ਧਿਆਨ ਦੇ ਰਹੀ ਹੈ ਤੇ ਉਹਦੇ ਉਹਦੇ ਤਹਿਤ ਇਹਨਾਂ ਹਸਪਤਾਲਾਂ ਦਾ ਵੀ ਬਹੁਤ ਫਾਇਦਾ ਹੋਊਗਾ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਤਿੰਨ ਛੋਟੇ ਹਸਪਤਾਲ ਜਿਹੜੇ ਆ ਉਹ ਦਿੱਤੇ ਆ।
ਕਿੰਨੀ ਲਾਗਤ ਨਾਲ ਤਿਆਰ ਹੋ ਰਿਹਾ?
ਇਹ ਇੱਕ ਕਰੋੜ ਦਸ ਲੱਖ ਰੁਪਈਆ ਇੱਥੇ ਲੱਗੂਗਾ। ਵੈਸੇ ਇਹਦਾ ਐਸਟੀਮੇਟ ਤੇ ਸਵਾ ਕਰੋੜ ਦਾ ਸੀਗਾ, ਪਰ ਜਦੋਂ ਟੈਂਡਰ ਹੋਇਆ ਤੇ ਇੱਕ ਕਰੋੜ ਦਸ ਲੱਖ ਜੀ ਹੋ ਗਿਆ ਤੇ ਇਹ ਛੇ ਮਹੀਨੇ ਕੰਪਲੀਟ ਹੋ ਜਾਊਗਾ। ਸਾਡੀ ਕੋਸ਼ਿਸ਼ ਹੋਊਗੀ ਕਿ ਪਹਿਲੀ ਮਈ ਨੂੰ ਇਹ ਇਹ ਜਿਹੜਾ ਨਾ ਓਪਨ ਹੋ ਜਾਏ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਫਾਇਦਾ ਹੋਊਗਾ ਇਹਨਾਂ ਦਾ?
ਮੈਂ ਤੁਹਾਨੂੰ ਦੱਸਤਾ, ਦਸ ਬਾਰਾਂ ਪਿੰਡ ਜਿਹੜੇ ਆ ਉਹਨਾਂ ਨੂੰ ਫਾਇਦਾ ਹੋਊਗਾ। ਸੈਂਟਰ ਪੁਆਇੰਟ ਹੈ ਉਹਦਾ, ਪਹਿਲੀ ਮਈ ਨੂੰ ਇਹਨੂੰ ਹੀ ਓਪਨ ਕਰਨਾ।
ਤੇ ਅੱਜ ਤੁਸੀਂ ਆਪਣੇ ਹੱਥਾਂ ਨਾਲ ਜਿਹੜਾ ਉਦਘਾਟਨ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਸਪਤਾਲ ਬਣ ਜਾ ਰਿਹਾ ਸਾਡੇ ਇਲਾਕੇ ਦੇ ਵਿੱਚ, ਬਹੁਤ ਜ਼ਿਆਦਾ ਜ਼ਰੂਰਤ ਹੀ ਇਹਦੀ। ਰਾਤ ਦਿਨ ਹੀ ਇਹਦੀਆਂ ਪਰੇਸ਼ਾਨੀਆਂ, ਸੋਲਾਂ ਸਤਾਰਾਂ ਕਿਲੋਮੀਟਰ ਤੋਂ ਦੂਰ ਹਸਪਤਾਲ ਸਾਨੂੰ ਪੈਂਦੇ ਸੀ। ਇਹ ਚੌਂਕ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਲਾਗੇ ਹਸਪਤਾਲ ਬਣ ਜਾ ਰਿਹਾ। ਧਾਰੀਵਾਲ ਸਾਹਿਬ, ਭਾਜੀ ਕੁਲਦੀਪ ਸਿੰਘ ਦਾ, ਭਾਜੀ ਬਲਦੇਵ ਸਿੰਘ ਬੱਬੂ ਜੀ ਦਾ ਤੇ ਸਰਪੰਚ ਸਾਹਿਬ ਚੇਤਨਪੁਰੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਰੀ ਸਾਧ ਸੰਗਤ ਨੂੰ, ਲਾਗੇ ਲਾਗੇ ਇਲਾਕੇ ਵਾਲਿਆਂ ਨੂੰ, ਪਿੰਡਾਂ ਵਾਲਿਆਂ ਨੂੰ ਸਹੂਲਤ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਦਾਰ ਬਲਦੇਵ ਸਿੰਘ ਬੱਬੂ ਚੇਤਨਪੁਰਾ, ਚੇਅਰਮੈਨ ਮਾਰ ਮਾਰਕੀਟ ਕਮੇਟੀ ਅਜਨਾਲਾ, ਪਿੰਡ ਚੇਤਨਪੁਰਾ। ਤੇ ਅੱਜ ਮੇਰੇ ਪਿੰਡ ਨੂੰ ਬਹੁਤ ਵੱਡਾ ਤੋਹਫਾ ਦੇ ਕੇ ਗਏ ਨੇ ਸਾਬਕਾ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ। ਮੈਂ ਉਹਨਾਂ ਦਾ ਉਹਨਾਂ ਦੇ ਪਰਿਵਾਰ ਦਾ ਆਪਣੇ ਨਗਰ ਵੱਲੋਂ, ਆਪਣੇ ਸਾਰੇ ਚੇਤਨਪੁਰੇ ਪਿੰਡ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਮੇਰੇ ਪਿੰਡ ਨੂੰ ਇੱਕ ਚੌਵੀ ਘੰਟੇ ਵਾਲਾ ਹਸਪੀਟਲ ਦੇ ਕੇ ਨਵਾਜਿਆ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜਾ ਦੌਰ ਚੱਲਦਾ, ਬਿਮਾਰੀਆਂ ਤੇ ਨਾਰਮਲ ਹਰ ਇੱਕ ਘਰਾਂ 'ਚ ਚੱਲਦੀਆਂ, ਕੋਈ ਹਨੇਰੇ ਸਵੇਰੇ ਕੋਈ ਵੀ ਮੇਰੇ ਪੰਜਾਂ ਨਗਰਾਂ ਨੂੰ ਪ੍ਰੋਬਲਮ ਆਊਗੀ ਤੇ ਇੱਥੇ ਹਸਪੀਟਲ ਦੇ ਵਿੱਚ ਚੌਵੀ ਘੰਟੇ ਡਾਕਟਰ ਹੋਣਗੇ ਤੇ ਆਪਣੀ ਜਦੋਂ ਵੀ ਆ ਕੇ ਆਪਾਂ ਇੱਥੇ ਆਪਣੀ ਕਿਸੇ ਵੀ ਕੋਈ ਐਕਸੀਡੈਂਟ ਹੁੰਦਾ, ਕੋਈ ਬਿਮਾਰੀ ਆ, ਕੋਈ ਕਿਸੇ ਚੀਜ਼ ਦਾ ਵੀ ਰੋਗ ਆ, ਤੇ ਇੱਥੇ ਆ ਕੇ ਆਪਾਂ ਉਹਨੂੰ ਸੋਲਵ ਕਰ ਸਕਦੇ, ਉਹਨੂੰ ਹੱਲ ਕਰ ਸਕਦੇ।
ਕਿੰਨੀ ਕੁ ਜ਼ਰੂਰਤ ਸੀਗੀ ਇਹਨਾਂ ਪਿੰਡਾਂ ਨੂੰ?
ਹਾਂਜੀ, ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਕਿੰਨੀ ਕੁ ਜ਼ਰੂਰਤ ਸੀਗੀ ਇਸ ਹਸਪਤਾਲ ਦੀ ਇਹਨਾਂ ਨੂੰ?
ਪਹਿਲੋਂ ਮੇਨ ਡਿਸਪੈਂਸਰੀ ਉਹ ਵੀ ਚੇਤਨਪੁਰੇ ਸੀਗੀ ਜੀ, ਤੇ ਉਹ ਤੋਂ ਅਪਗ੍ਰੇਡ ਕਰਾ ਕੇ ਜੋ ਹੁਣ ਮੈਂ ਬੜੀ ਕੋਸ਼ਿਸ਼ ਦੇ ਨਾਲ ਧਾਲੀਵਾਲ ਸਾਹਿਬ ਨੂੰ ਬੜਾ ਉਹਨਾਂ ਨੂੰ ਪ੍ਰੈਸ਼ਰ ਕੀ ਪਾਇਆ ਉਹਨਾਂ ਤੇ ਵੀ ਜੇ ਤਿੰਨ ਹਸਪੀਟਲ ਆਏ ਮੇਰੇ ਪਹਿਲੋਂ ਪਿੰਡ ਨੂੰ ਦਿੱਤਾ ਜਾਵੇ, ਤੇ ਉਹਨਾਂ ਮੇਰੀ ਮੰਗ ਸਵੀਕਾਰ ਕੀਤੀ, ਜੋ ਅੱਜ ਮੇਰੇ ਪਿੰਡ ਦੇ ਵਿੱਚ ਉਹ ਨੀਂਹ ਪੱਥਰ ਰੱਖੇ ਗਏ ਨੇ। ਮੈਂ ਉਹਨਾਂ ਦਾ ਤੇ ਤੁਹਾਡੀ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹੋਰ ਕਿਹੜੇ ਕਿਹੜੇ ਪਿੰਡ 'ਚ ਕੀਤਾ ਗਿਆ?
ਹਾਂਜੀ, ਹੋਰ ਜੀ ਇੱਕ ਗੱਗੋਮਾਹਲ ਆ, ਇੱਕ ਸੁਧਾਰ ਆ ਤੇ ਇੱਕ ਮੇਰਾ ਪਿੰਡ ਚੇਤਨਪੁਰਾ ਜੀ।
ਅੱਜ ਹੋਰ ਕਿਹੜੇ ਕਿਹੜੇ ਪਿੰਡ 'ਚ ਰੱਖਿਆ ਗਿਆ ਨੇ? ਟੋਟਲ ਕਿੰਨੀ ਲਾਗਤ ਨਾਲ ਤਿਆਰ ਹੋਇਆ?
ਇਹ ਜੀ ਕੁਝ ਇੱਕ ਕਰੋੜ ਤੇ ਕੋਈ ਤੇਰਾਂ ਚੌਦਾਂ ਲੱਖ, ਤੇਰਾਂ ਤੇਰਾਂ ਚੌਦਾਂ ਲੱਖ ਰੁਪਈਆ ਜੀ।